Sir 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 ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਾਹਿਬ ਜੀ ਲੱਗੇ ਹੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੁਹਾਨੂੰ ਬਾਅਦ
ਨਾ। ਬੋਲੇ ਸੋ ਨਿਹਾਲ।
ਉਹ ਵੀ ਕਰੋ। ਆ ਦਿਓ ਜੀ ਸਾਰੇ।
ਆਓ ਸਾਰੇ, ਲਾਓ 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 ਜੀ, ਆਓ ਮਾੜੇ ਜਿਹੇ।
ਬੋਰਡ ਦੇ ਚੇਅਰਮੈਨ ਬਣਨ ਦੀਆਂ ਤੇ ਜ਼ਿਲ੍ਹਾ ਪ੍ਰਧਾਨ ਬਣਨ ਦੀਆਂ ਜਸਵੰਤ ਸਿੰਘ ਹੁਣਾਂ ਨੂੰ।
ਪੂਰਾ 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 ਅੱਧੇ ਤਾਂ ਮੁੱਕਣਾ ਹੀ। ਹੱਥ ਹੱਥ ਕਰੋ।
ਤੁਸੀਂ ਬਾਅਦ ਚ ਫਿਰ ਆਏ ਉਹ।
ਇਹਨੂੰ ਬੇਇੱਜ਼ਤੀ ਨਹੀਂ ਆ।
ਆ ਜੀ ਆਓ।
ਆ ਰਿਹਾ, ਇੱਕ ਹੋਰ ਆ ਰਿਹਾ।
ਮੂੰਹ ਖੋਲ।
ਰਾਣੀ ਯਾਰ ਬਹੁਤ ਆ ਵੇਖਾ।
ਇਹਨੇ ਖਾਣਾ ਵਾ ਸਾਰਾ ਇਹਦੇ ਅੰਦਰ।
ਆਇਆ ਨਹੀਂ ਆਇਆ।
ਬਹੁਤ ਬਹੁਤ ਧੰਨਵਾਦ ਜੀ ਭਾਈ ਤੁਸੀਂ।
ਮਾੜੇ ਮਾੜੇ ਹੋ ਗਏ।
ਸਟੇਡੀਅਮ ਦੀ ਗੱਲ ਚੱਲੀ ਸੀ ਕਿ ਹਰ ਪਿੰਡ ਦੇ ਵਿੱਚ ਸਟੇਡੀਅਮ ਬਣ ਰਿਹਾ, ਤੁਸੀਂ ਪਿੰਡਾਂ ਦੇ ਨਾਮ ਵੀ ਲਏ, ਟੋਟਲ ਕਿੰਨੇ ਕੁ ਪਿੰਡ?
ਦੇਖੋ ਜੀ, ਤੇ ਪੂਰੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਹੁਤ ਜ਼ਿਆਦਾ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਤਤਪਰ ਆ। ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਸਾਡੀ ਸਰਕਾਰ ਦਾ ਮੁੱਖ ਏਜੰਡਿਆਂ ਦੇ ਵਿੱਚੋਂ ਇੱਕ ਆ। ਤਹਿਤ ਜਿਹੜੇ ਯੂਥ ਕਲੱਬ ਬਣ ਰਹੇ ਨੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਦੇ ਵਿੱਚ ਗਰਾਊਂਡਾਂ ਆ ਰਹੀਆਂ ਨੇ ਤੇ ਜਿਹੜੇ ਕੁਝ ਬਚ ਗਏ ਨੇ, ਉਹਨਾਂ ਨੂੰ ਵੀ ਅਸੀਂ ਬਤੌਰ ਜ਼ਿਲ੍ਹੇ ਦੇ ਯੂਨਿਟ ਅਸੀਂ ਪਿੰਡਾਂ ਦੇ ਨਾਮ ਭੇਜੇ ਨੇ ਕਿ ਉਹ ਵੀ ਪਿੰਡਾਂ ਨੂੰ ਜਲਦ ਤੋਂ ਜਲਦ ਉਸ ਸਕੀਮ 'ਚ ਪਾ ਕੇ ਹਰ ਪਿੰਡ ਦੇ ਵਿੱਚ ਜਿਹੜੀ ਗਰਾਊਂਡ ਆ, ਉਹ ਜਿਹੜੀ ਆ ਪੂਰੀ ਕੀਤੀ ਜਾਵੇ, ਮੁਕੰਮਲ ਕੀਤੀ ਜਾਵੇ।
ਭਾਜੀ, ਇਹ ਜਿਹੜਾ ਆਪਣਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿੰਨੇ ਕੁ ਪਿੰਡ ਜਿਹੜੇ ਜਿਨ੍ਹਾਂ ਦੇ ਨਾਮ ਆ ਗਏ?
ਦੇਖੋ, ਅਜੇ ਕੁਝ ਵੀ ਫਾਈਨਲ ਨਹੀਂ ਹੋਇਆ। ਟੈਂਟੇਟਿਵ ਜਿਹੜੇ ਆ, ਉਹ ਤੁਹਾਨੂੰ ਇਹ ਦੱਸਦੇ ਆ ਕਿ ਵੱਡੇ ਪਿੰਡਾਂ 'ਚ ਤੇ ਸਾਰਿਆਂ 'ਚ ਆਊਗੀ, ਠੀਕ ਹੈ ਜੀ। ਕੋਸ਼ਿਸ਼ ਇਹ ਹੋਊਗੀ ਕਿ ਕੋਈ ਵੀ ਨੌਜਵਾਨ ਜਿਹੜਾ ਖੇਡਣਾ ਚਾਹਵੇ, ਉਹਦੇ ਦੋ ਤਿੰਨ ਕਿਲੋਮੀਟਰ ਦੇ ਅੰਦਰ ਅੰਦਰ ਉਹਨੂੰ ਜਿਹੜੀ ਆ ਵਧੀਆ ਸੁਵਿਧਾਵਾਂ ਵਾਲੀ ਜਿਹੜੀ ਗਰਾਊਂਡ ਆ, ਉਹ ਮਿਲੇ।
ਤੇ ਸਰ।
ਦੋ ਮਸਲੇ ਇੱਕ ਹੋ- ਦੋ ਮਸਲੇ ਹੋਰ ਸੀ। ਇੱਕ ਨਾ ਡੇਰਾ ਰੋਡ ਚੁੰਗੀ ਤੋਂ ਅਗਲੇ ਪਾਸੇ ਸੜਕ ਦਾ ਸੀਗਾ, ਜਿਹੜਾ ਲੋਕਾਂ ਨੇ ਉਠਾਇਆ ਹੈ ਫੋਨ ਤੇ। ਉਹ ਥੋੜਾ ਚਿਰ ਹੀ ਹੋਇਆ ਕਿ ਸੜਕ ਬਣੀ ਨੂੰ ਤੇ ਸੜਕ ਫੇਰ ਟੁੱਟ ਗਈ।
ਦੇਖੋ, ਮੇਰੇ ਨੌਲੇਜ ਤੁਸੀਂ ਪਹਿਲੀ ਵਾਰ ਇਹ ਗੱਲ ਲਿਆਂਦੀ ਹੈ, ਪਰ ਮੈਂ ਹੁਣ ਕਿਉਂਕਿ ਤੁਸੀਂ ਲਿਆਂਦੀ ਹੈ ਤੇ ਆਪਾਂ ਜਿਹੜੇ ਸੰਬੰਧਿਤ ਮਹਿਕਮੇ ਤੇ ਅਫਸਰ ਨੇ ਉਹਨਾਂ ਨਾਲ ਗੱਲ ਕਰਕੇ ਜੇ ਕੋਈ ਕੁਤਾਹੀ ਵਰਤੀ ਗਈ ਹੋਊਗੀ ਠੇਕੇਦਾਰ ਵੱਲੋਂ ਤੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਹਾਂਜੀ। ਤੇ ਸਰ, ਇੱਕ ਨਾ ਅਹ, ਕਣਕ ਦਾ ਮਸਲਾ ਆ ਰਿਹਾ ਸੀਗਾ ਕਿ ਜਿਵੇਂ ਮੰ- ਮੰਨ ਲਓ ਕਿ ਵਾਰਡ ਨੰਬਰ ਇੱਕ ਦੀ ਹੈ ਪਰਚੀ ਕੱਟਣੀ ਜਾਣੀ ਹੈ, ਉਹਦੀ ਕਿਲੋਮੀਟਰ ਤੇ ਜਾ ਕੇ ਪਰਚੀ ਕੱਟੀ ਜਾਂਦੀ ਹੈ, ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਦਾ, ਜੇ ਕਿਤੇ ਇਦਾਂ ਦੀ ਗੱਲ ਹੋ ਰਹੀ ਆ ਤੇ ਉਹਦੀ ਜਿਹੜੀ ਮੀਟਿੰਗ ਆ ਡੀਐਫਐਸਸੀ ਸਾਹਿਬ ਨਾਲ ਮੇਰੀ ਇੱਕ ਹਫ਼ਤਾ ਪਹਿਲਾਂ ਬੜੀ ਡਿਟੇਲ 'ਚ ਗੱਲ ਹਫ਼ਤਾ ਮੀਟਿੰਗ ਹੋਈ, ਔਰ ਕਿਸੇ ਵੀ ਕੋਈ ਵੀ ਇਨਸਾਨ ਨੂੰ ਕਿਸੇ ਵੀ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਵਾਰਡ 'ਚ ਆਉਂਦਾ ਹੋਵੇ, ਕੋਈ ਵੀ ਇਦਾਂ ਦੀ ਪਰੇਸ਼ਾਨੀ ਨਾ ਸਾਹਮਣੇ ਕਰਨੀ ਪਵੇ, ਉਹਦੇ ਲਈ ਮਹਿਕਮੇ ਵੱਲੋਂ ਸਖਤ ਜਿਹੜੀਆਂ ਨੇ ਉਹ ਇੰਸਪੈਕਟਰਾਂ ਨੂੰ ਤੇ ਡਿਪੂ ਹੋਲਡਰਾਂ ਨੂੰ ਜਿਹੜੀ ਆ ਉਹ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਤੇ ਤੁਸੀਂ ਆਉਣ ਵਾਲੇ ਦਿਨ ਦੇ ਵਿੱਚ ਵੇਖੋਗੇ ਕਿ ਕੋਈ ਵੀ ਜਿਹੜੀ ਕੁਤਾਹੀ ਜੇ ਕਿਤੇ ਰਹਿ ਗਈ ਆ ਤੇ ਉਹ ਅਗਲੇ ਹਫ਼ਤੇ ਦੋ ਹਫ਼ਤੇ 'ਚ ਉਹ ਵੀ ਸਾਰੀ ਖਤਮ ਹੋ ਜਾਊਗੀ। ਲੋਕਾਂ ਦੀ ਜਿਹੜੀ ਖੱਜਲ ਖੁਆਰੀ ਖਤਮ ਕਰਨਾ ਮਾਨ ਸਰਕਾਰ ਦਾ ਮੁੱਖ ਏਜੰਡਾ, ਉਹ ਤੁਸੀਂ ਅਗਲੇ ਦਸ ਪੰਦਰਾਂ ਦਿਨਾਂ 'ਚ ਹਕੀਕਤ 'ਚ ਹੁੰਦੇ ਦੇਖੋਗੇ।
ਸਰ, ਸ਼ੁਰੂ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਗੱਲ ਕੀਤੀ ਗਈ ਸੀ, ਅੱਜ ਵੀ ਤੁਸੀਂ ਥੋੜਾ ਕਹਿ ਰਹੇ ਸੀ ਕਿ ਆਉਣ ਵਾਲੇ ਸਮੇਂ 'ਚ ਸ਼ਨਾਖਤ ਕਰਵਾਈ ਜਾਣੀ, ਵਾਕਿਆ ਇਸ ਤਰ੍ਹਾਂ ਹੋਵੇਗਾ?
ਦੇਖੋ, ਸਾਡੀ ਜਿਹੜੀ ਪਾਰਟੀ ਹੈ ਨਾ ਆਮ ਆਦਮੀ ਪਾਰਟੀ, ਉਹ ਬਣੀ ਹੀ ਇੰਡੀਆ ਅਗੇਂਸਟ ਕਰਪਸ਼ਨ ਮੂਵਮੈਂਟ ਤੋਂ।
ਜੀ ਜੀ ਜੀ
ਸਾਡਾ ਪਾਰਟੀ ਦਾ ਪਹਿਲਾ ਸਿਧਾਂਤ ਕਰਪਸ਼ਨ ਦੇ ਖਿਲਾਫ ਖੜਨਾ।
ਜੀ
ਤੇ ਬਤੌਰ ਜ਼ਿਲ੍ਹਾ ਪ੍ਰਧਾਨ ਅੱਜ ਮੈਨੂੰ ਪੰਤਾਲੀ ਕੁ ਦਿਨ ਹੋ ਗਏ, ਤੇ ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਸਾਰੇ ਪੱਤਰਕਾਰ ਸਾਥੀ ਹੋ ਕਿ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਮੈਡੀਕਲ ਡਿਪਾਰਟਮੈਂਟ ਹੋਵੇ, ਚਾਹੇ ਉਹ ਰੈਵਨਿਊ ਡਿਪਾਰਟਮੈਂਟ ਹੋਵੇ, ਚਾਹੇ ਉਹ ਪੁਲਿਸ ਹੀ ਹੋਵੇ, ਕਿਸੇ ਵੀ ਡਿਪਾਰਟਮੈਂਟ 'ਚ ਕਿਸੇ ਵੀ ਅਫਸਰ ਦੀ ਸਾਨੂੰ ਕੰਪਲੇਂਟ ਆਉਂਦੀ ਹੈ ਲੋਕਾਂ ਵੱਲੋਂ, ਸਾਡਾ ਜਿਹੜਾ ਧਿਆਨ ਜਦੋਂ ਕਰਵਾਇਆ ਜਾਂਦਾ ਵਾ ਤੇ ਉਸੇ ਟਾਈਮ ਦੋ ਦੋ ਘੰਟਿਆਂ ਦੇ ਵਿੱਚ ਵੀ ਸਾਰੇ ਅਫਸਰ ਸਸਪੈਂਡ ਕਰਾਣੇ, ਤੁਸੀਂ ਵੀ ਜਾਣਦੇ।
ਜੀ ਜੀ
ਸੋ ਸਾਡਾ ਜਿਹੜਾ ਪਾਰਟੀ ਦਾ ਸਾਰੀ ਜ਼ਿਲ੍ਹਾ ਲੀਡਰਸ਼ਿਪ ਦਾ ਇਹੋ ਸਟੈਂਡ ਆ, ਇਹੋ ਰਹੂਗਾ। ਤੇ ਦਿਨ ਰਾਤ ਇਹ ਜਿਹੜਾ ਕਰਪਸ਼ਨ ਵਾਲਾ ਕੀੜਾ ਪੰਜਾਬ 'ਚ ਲੱਗਿਆ ਪਿਆ, ਇਹਨੂੰ ਜੜੋਂ ਖਤਮ ਕਰਨ ਤੱਕ ਜਦੋਂ ਤੱਕ ਹੋਊਗਾ ਨਹੀਂ, ਉਦੋਂ ਤੱਕ ਚੈਨ ਦੀ ਨੀਂਦ ਅਸੀਂ ਨਹੀਂ ਸੋਵਾਂਗੇ।
ਤੇ ਕੁਝ ਪਿਛਲੇ ਭ੍ਰਿਸ਼ਟਾਚਾਰ ਦੀ ਗੱਲ ਕਰੀਏ, ਉਹਨਾਂ ਦੀ ਸ਼ਨਾਖਤ ਕਰ ਰਹੇ ਹੋ?
ਦੇਖੋ, ਉਹ ਤੇ ਜਾਇਜ਼ ਗੱਲ ਆ। ਮੈਂ ਅੱਜ ਵੀ ਸਾਡੇ ਕੁਝ ਸਰਪੰਚ ਸਾਹਿਬਾਨ ਬੈਠੇ ਸੀਗੇ ਜਿਨ੍ਹਾਂ ਵੱਲੋਂ ਇਹ ਸਾਡੇ ਨੋਟਿਸ 'ਚ ਲਿਆਂਦਾ ਗਿਆ ਕਿ ਕਾਂਗਰਸ ਸਰਕਾਰ ਵੇਲੇ, ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੇ ਕੁਝ ਭ੍ਰਿਸ਼ਟ
ਜੀ ਜੀ
ਅਫਸਰ ਵੀ ਸੀਗੇ ਕੁਛ ਤੇ ਕੁਛ ਸਰਪੰਚ ਵਿਰੋਧੀ ਪਾਰਟੀਆਂ ਦੇ ਜਿਹੜੇ ਬਣੇ ਸੀ ਉਦੋਂ, ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ। ਸੋ ਅੱਜ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਉਹਨਾਂ ਦੀ ਲਿਆਓ, ਉਹਨਾਂ ਦੀ ਇਨਕੁਆਇਰੀਆਂ ਕਰਾਵਾਂਗੇ। ਪਲੱਸ ਜਿਨ੍ਹਾਂ ਦੀ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਨੂੰ ਸਿਰੇ ਤੇ ਚਾੜ੍ਹ ਕੇ ਜਿਹੜੇ ਜਿਹੜੇ ਵੀ ਉਹ 'ਚ ਦੋਸ਼ੀ ਪਾਏ ਗਏ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ।
ਕੁਝ ਭ੍ਰਿਸ਼ਟਾਚਾਰੀ ਜਿਹੜੇ ਜਾਣੇ ਜਾਂਦੇ, ਉਹ ਆਮ 'ਚ ਸ਼ਾਮਲ ਹੋ ਗਏ, ਉਹਨਾਂ ਨੂੰ ਕੀ ਕਰੋਗੇ?
ਦੇਖੋ, ਤੁਹਾਨੂੰ ਲੱਗਦਾ ਹੋਊਗਾ ਕਿ ਇਦਾਂ ਦੇ ਜਿਹੜੇ ਕੁਝ ਭ੍ਰਿਸ਼ਟਾਚਾਰੀ ਨੇ ਉਹ ਸ਼ਾਮਲ ਹੋ ਗਏ ਨੇ, ਹਨਾ? ਮੈਂ ਤੁਹਾਨੂੰ ਇੱਕ ਬੜੇ ਯਕੀਨ ਨਾਲ ਬਤੌਰ ਜ਼ਿਲ੍ਹਾ ਪ੍ਰਧਾਨ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਨਕੁਆਇਰੀ ਜਿਹੜੀ ਹੋਊਗੀ ਉਹ ਸਾਰਿਆਂ ਤੇ ਬਰਾਬਰ ਹੋਊਗੀ, ਠੀਕ ਹੈ ਜੀ। ਮੈਨੂੰ ਬੜਾ ਮਾਣ ਆ ਮੇਰੇ ਵਰਕਰਾਂ ਤੇ, ਦੋ ਹਜ਼ਾਰ ਚੌਦਾਂ ਚ ਜਿਹੜੇ ਚੱਲੇ ਆ, ਸਤਾਰਾਂ ਚ ਚੱਲੇ, ਬਾਈ ਚ ਚੱਲੇ, ਚੌਵੀ ਚ ਚੱਲੇ, ਕਿ ਉਹ ਕਿਸੇ ਇੱਕ ਰੁਪਈਏ ਨਵੇਂ ਪੈਸੇ ਦੇ ਰਵਾਦਾਰ ਨਹੀਂ, ਉਹ ਦੇਸ਼ ਦੀ ਸੇਵਾ ਕਰਨ ਲਈ ਆਮ ਆਦਮੀ ਪਾਰਟੀ ਦੇ ਜੁੜੇ ਨੇ, ਠੀਕ ਹੈ ਜੀ। ਪਰ ਜੇ ਕੋਈ ਇਦਾਂ ਦੀ ਐਗਜ਼ਾਮਪਲ ਹੋਊਗੀ ਜਿਹਦੇ 'ਚ ਕੋਈ ਵਿਰੋਧੀ ਧਿਰ ਦਾ ਨੇਤਾ ਬਚਣ ਲਈ ਇੱਥੇ ਆ ਗਿਆ, ਤੇ ਉਹਦੇ ਤੇ ਵੀ ਐਕਸ਼ਨ ਜਿਹੜਾ ਉਹ ਹੋਊਗਾ। ਮੈਂ ਇਹ ਤੁਹਾਡੇ ਨਾਲ ਬਤੌਰ ਜ਼ਿਲ੍ਹਾ ਪ੍ਰਧਾਨ ਇਹ ਤੁਹਾਨੂੰ ਆਸ਼ਵਾਸਨ ਵੀ ਦਿੰਦਾ ਤੇ ਵਾਅਦਾ ਵੀ ਕਰਦਾ ਕਿ ਸਾਡੀ ਪਾਰਟੀ ਭ੍ਰਿਸ਼ਟਾਚਾਰ ਦੇ ਬਹੁਤ ਸਖਤ ਖਿਲਾਫ ਆ। ਦਿੱਲੀ 'ਚ ਵੀ ਅਸੀਂ ਕਈ ਮੰਤਰੀ ਸਸਪੈਂਡ ਕੀਤੇ, ਪੰਜਾਬ ਦੇ ਵਿੱਚ ਵੀ ਕੀਤੇ। ਸਾਡੀ ਸਰਕਾਰ ਜਿਹੜੀ ਆ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਆ। ਕੋਈ ਬੰਦਾ ਇਹ ਮਤ ਸੋਚੇ ਕਿ ਉਹ ਦੂਜੀਆਂ ਪਾਰਟੀਆਂ ਦੇ ਭ੍ਰਿਸ਼ਟਾਚਾਰ ਕਰਕੇ ਸਾਡੀ ਪਾਰਟੀ 'ਚ ਜੀ ਆਇਆਂ ਨੂੰ ਸਾਰੇ ਜਿੰਨੇ, ਮੈਂ ਕਿਉਂਕਿ ਸਾਡੇ ਸਾਰੀ ਜ਼ਿਲ੍ਹੇ ਲੀਡਰਸ਼ਿਪ ਇੱਥੇ ਬੈਠੀ ਆ, ਅਸੀਂ ਗੱਲਾਂ ਕਰਦੇ ਆ। ਦੇਖੋ, ਵਿਰੋਧੀ ਪਾਰਟੀਆਂ ਪਾਰਟੀਆਂ ਮਾੜੀਆਂ ਨੇ, ਉਹਨਾਂ 'ਚ ਕਈ ਵਰਕਰ ਠੀਕ ਨੇ, ਕਈ ਦੇਸ਼ ਦਾ ਸੋਚਦੇ, ਪੰਜਾਬ ਦਾ ਸੋਚਦੇ, ਆਪਣੇ ਪਿੰਡਾਂ ਦਾ ਸੋਚਦੇ। ਉਹਨਾਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਅਸੀਂ ਆਪ ਆਪਣੇ ਵਰਕਰ ਸਾਥੀਆਂ ਨੂੰ ਕਹਿੰਦੇ ਆ ਕਿ ਜੇ ਕੋਈ ਵਿਰੋਧੀ ਧਿਰ ਦੇ ਵਿੱਚ ਜਾਂ ਵਿਰੋਧੀ ਪਾਰਟੀਆਂ ਦੇ ਵਿੱਚ ਚੰਗੇ ਜਿਹੜੇ ਲੋਕਾਂ ਦੀ ਸੇਵਾ ਕਰਨ ਵਾਲੇ ਲੀਡਰ ਨੇ ਜਾਂ ਵਰਕਰ ਨੇ, ਉਹਨਾਂ ਨੂੰ ਨਾਲ ਲੈ ਕੇ ਆਓ, ਪਰ ਜਿਹੜੇ ਭ੍ਰਿਸ਼ਟਾਚਾਰੀ ਨੇ ਉਹਨਾਂ ਪਾਰਟੀਆਂ ਦੇ ਵਿੱਚ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊ।
ਧੰਨਵਾਦ।